ਬਾਹਰ ਦਰਸ਼ਨ ਕਰੀਏ। ਘਰ ਨਾਉ ਨ ਤਾਵੈ ਤਾਇ ਸਭ ਥਾਈ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਗਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ
ਮਸਤਾਨਾ ਜੋਗੀ। ਵਰਖਾ ਫੁੱਲਾਂ ਦੀ ਹੋਏ ਗੁਰਾਂ ਦੀਆਂ ਸੰਗਤਾਂ ਤੇ। ਅੱਜ ਵਰਖਾ ਫੁੱਲਾਂ ਦੀ ਹੋਏ ਗੁਰਾਂ ਦੀਆਂ ਸੰਗਤਾਂ ਤੇ। ਵਰਖਾ ਫੁੱਲਾਂ ਦੀ ਹੋਏ ਗੁਰਾਂ ਦੀਆਂ ਸੰਗਤਾਂ ਤੇ। ਅੱਜ ਵਰਖਾ ਫੁੱਲਾਂ ਦੀ ਹੋਏ ਗੁਰਾਂ ਦੀਆਂ ਸੰਗਤਾਂ।
ਜਾਣਾ ਮੈਂ ਨਾ ਜਾਣਾ ਜਾਨੀ, ਜਾ ਦੁੱਖ ਲੱਗੈ
ਤਾਂ ਤੁਝੈ ਸਮਾਲੀ।
ਜਾ ਦੁੱਖ
ਲੱਗੈ ਤਾਂ ਤੁਝੈ ਸਮਾਲੀ।
ਜਾ ਦੁੱਖ ਲੱਗੈ
ਤਾਂ ਤੁਝੈ ਸਮਾਲੀ।
ਮਛਲੀ ਕੈਸੇ
ਅੰਤ ਲਹਾਂ, ਮਛਲੀ ਕੈਸੇ ਅੰਤ ਲਹਾਂ। ਤੂੰ ਦਰਿਆ ਦਾਨਾ ਬੀਨਾ, ਤੂੰ ਦਰਿਆ ਦਾਨਾ ਬੀਨਾ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਤੈਨੂੰ ਧਿਆ ਰਹੇ ਆ, ਸਾਰੇ ਤੈਨੂੰ ਧਿਆਉਂਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾ ਜਿੱਥੇ ਜਿੱਥੇ ਵੀ ਜਾਏ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਰਮੇਸ਼ਰ ਦਾ ਨਾਮ ਜਪਾਇਆ। ਇੱਕੋ ਗੱਲ ਮਹਾਰਾਜ ਦ੍ਰਿੜ ਕਰਾਉਂਦੇ, ਭਾਈ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਪਦੇਸ਼ ਰਿਹਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਜਣ ਠੱਗ ਕੋਲੇ ਗਏ ਆ, ਹੁਣ ਸੱਜਣ ਠੱਗ ਦਾ ਜਿਹੜਾ ਬਾਹਰਲੀ ਲਿਬਾਸ ਹੈ ਉਹ ਸੰਤਾਂ ਵਾਲਾ ਹੈ, ਪਰ ਅੰਦਰੂਨੀ ਤੌਰ ਤੇ ਉਹ ਪਾਪੀ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਭੁੱਖ ਲੱਗੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦਿਲਾਂ ਦੀਆਂ ਜਾਣਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕੁਝ ਬੋਲੇ ਨਾ।
ਭਾਈ ਮਰਦਾਨੇ ਨੇ ਫਿਰ ਆਖਿਆ, ਮਹਾਰਾਜ ਭੁੱਖ ਲੱਗੀ। ਜਦੋਂ ਵੀ ਭੁੱਖ ਲੱਗਦੀ ਨਾ ਮਹਾਰਾਜ ਭਾਈ ਮਰਦਾਨੇ ਨੂੰ, ਸਤਿਗੁਰੂ ਨਾਨਕ ਮਹਾਰਾਜ ਉੱਥੇ ਕੋਈ ਨਾ ਕੋਈ ਕਲਾ ਵਰਤਾ ਦਿੰਦੇ, ਕੋਈ ਨਾ ਕੋਈ ਕੌਤਕ, ਕੋਈ ਨਾ ਕੋਈ ਭਾਣਾ ਮਹਾਰਾਜ ਵਰਤਾ ਦਿਆ ਕਰਦੇ। ਜਦੋਂ ਸੱਜਣ ਕੋਲੇ ਮਹਾਰਾਜ ਗਏ ਤੇ ਸੱਜਣ ਨੂੰ ਭਾਈ ਮਰਦਾਨੇ ਨੇ ਆਖਿਆ, ਭਾਈ ਪ੍ਰਸ਼ਾਦੇ ਛਕਣੇ ਨੇ। ਤੁਸੀਂ ਦੇਖਿਆ ਹੋਵੇਗਾ ਭਾਈ, ਜਿੰਨੇ ਲੋਕ ਠੱਗ ਹੋਣਗੇ ਉਨਾ ਹੀ ਤੁਹਾਡੇ ਨਾਲ ਮਿੱਠਾ ਬੋਲਣਗੇ। ਜਿਹੜੇ ਲੋਕ ਬਹੁਤੀਆਂ ਠੱਗੀਆਂ ਕਰਦੇ ਨੇ ਨਾ, ਉਹ ਬੜਾ ਤੁਹਾਡੇ ਨਾਲ ਮਿੱਠਾ ਬੋਲਣਗੇ। ਤੂੰ ਕਰਕੇ ਤਾਂ ਦੇਖ, ਮੈਂ ਬੈਠਾ ਹਾਂ, ਮੈਂ ਤੇਰੇ ਤੇ ਭਰੋਸਾ ਕਰਦਾ, ਦੇਖ ਤੂੰ ਮੇਰੇ ਤੇ ਭਰੋਸਾ ਨਹੀਂ ਕਰ ਰਿਹਾ, ਆਪਾਂ ਇੰਨੇ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ। ਇੱਦਾਂ ਦੀਆਂ ਮਠਿਆਈਆਂ ਵਾਲੀਆਂ ਗੱਲਾਂ ਕਰਨਗੇ। ਜਦੋਂ ਗੁਰੂ ਨਾਨਕ ਸਾਹਿਬ ਜੀ ਗਏ, ਸੱਜਣ ਨੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ। ਮਹਾਰਾਜ ਤੁਸੀਂ ਆਓ, ਤੁਹਾਡਾ ਸਤਿਕਾਰ ਹੈ, ਤੁਹਾਨੂੰ ਜੀ ਆਇਆਂ, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ, ਇੱਦਾਂ ਦੀਆਂ ਗੱਲਾਂ ਕਹੀਆਂ ਮਹਾਰਾਜ ਨੇ। ਹੁਣ ਉਹਨੂੰ ਨਹੀਂ ਪਤਾ ਵੀ ਮਹਾਰਾਜ ਤਾਂ ਦਿਲਾਂ ਦੀਆਂ ਜਾਣਨ ਵਾਲੇ ਆ। ਕਿਸੇ ਬੰਦੇ ਤੋਂ ਆਪਾਂ ਕੁਝ ਲੁਕੋ ਸਕਦੇ ਹਾਂ, ਪਰ ਰੱਬ ਤੋਂ ਕੁਝ ਲੁਕੋਇਆ ਥੋੜ੍ਹਾ ਜਾ ਸਕਦਾ, ਰੱਬ ਤਾਂ ਹਾਜ਼ਰ ਨਾਜ਼ਰ ਹੈ। ਸੱਜਣ ਨੇ ਜਦੋਂ ਇਹ ਗੱਲਾਂ ਕਹੀਆਂ ਤੇ ਮਹਾਰਾਜ ਮੁਸਕਰਾ ਪਏ। ਸਤਿਗੁਰੂ ਗੁਰੂ ਨਾਨਕ ਜੀ ਹੱਸੇ ਨੇ। ਭਾਈ ਮਰਦਾਨਾ ਮਹਾਰਾਜ ਵੱਲ ਝਾਕਦੇ ਨੇ। ਭਾਈ ਮਰਦਾਨਾ ਕਹਿਣ ਲੱਗਾ, ਮਹਾਰਾਜ ਭੁੱਖ ਲੱਗੀ। ਮਹਾਰਾਜ ਕਹਿੰਦੇ ਕੋਈ ਨਹੀਂ, ਜੋ ਹੁਕਮ ਹੈ ਮਾਲਕ ਦਾ ਉਵੇਂ ਹੋਣਾ। ਸੱਜਣ ਮਹਾਰਾਜ ਨੂੰ ਧਰਮਸ਼ਾਲਾ ਵਿੱਚ ਲੈ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੈਠੇ ਨੇ, ਭਾਈ ਮਰਦਾਨਾ ਜੀ ਬੈਠੇ ਨੇ, ਰਾਤ ਦਾ ਸਮਾਂ ਹੋ ਗਿਆ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਰਮੇਸ਼ਰ ਦੀ ਬਾਣੀ ਪੜ੍ਹ ਰਹੇ ਆ ਤੇ ਭਾਈ ਮਰਦਾਨੇ ਨੇ ਸੱਜਣ ਨੂੰ ਆਖਿਆ, ਸੱਜਣਾ ਭੁੱਖ ਲੱਗੀ ਐ, ਕੱਲਾ ਮਿੱਠਾ ਹੀ ਬੋਲਦਾ ਰਵੇਂਗਾ, ਭੋਜਨ ਵੀ ਛਕਾਵੇਂਗਾ। ਹੁਣ ਸੱਜਣ ਦੇ ਮਨ ਵਿੱਚ ਇਹ ਗੱਲ ਆ ਗਈ ਵੀ ਦੇਖਣ ਨੂੰ ਤਾਂ ਇਹ ਸਾਧੂ ਲੱਗਦੇ ਆ, ਪਰ ਇਹਨਾਂ ਦੇ ਚਿਹਰੇ ਤੇ ਹਾਵ ਭਾਵ ਤੋਂ ਇਦਾਂ ਲੱਗਦਾ ਇਹਨਾਂ ਕੋਲ ਧਨ ਬਹੁਤ ਹੈ, ਕਿਉਂਕਿ ਨੂਰ ਸੀ ਮਹਾਰਾਜ ਦੇ ਚਿਹਰੇ ਵਿੱਚ, ਭਾਈ ਮਰਦਾਨਾ ਜੀ ਦੇ ਨੇ ਬੜਾ ਨੂਰ ਵਗ ਰਿਹਾ ਸੀ। ਦੇਖਣ ਨੂੰ ਇਦਾਂ ਲੱਗਦਾ ਵੀ ਜਿਵੇਂ ਰਾਜੇ ਲੋਕ ਹੋਣ, ਜਿਹੜੇ ਬਹੁਤ ਹੀ ਧਨਾਢ ਲੋਕ ਹੋਣ, ਕਿਉਂਕਿ ਸਰੀਰ ਦੀ ਸੋਭਾ, ਮਹਾਰਾਜ ਦੇ ਚਿਹਰੇ ਦੀ ਸੋਭਾ ਬੜੀ ਨਿਰਾਲੀ ਹੈ, ਉਹਨੂੰ ਕਹੀ ਨਹੀਂ ਜਾ ਸਕਦੀ, ਬਿਆਨ ਨਹੀਂ ਕੀਤਾ ਜਾ ਸਕਦਾ। ਸੱਜਣ ਨੇ ਜਦੋਂ ਚਿਹਰਾ ਦੇਖਿਆ ਮਹਾਰਾਜ ਦਾ, ਮਨ ਵਿੱਚ ਵਿਚਾਰ ਕਰਦਾ ਵੀ ਬਹੁਤ ਧਨੀ ਹੋਣਾ। ਹੁਣ ਰਾਤ ਨੂੰ ਜਦੋਂ ਪ੍ਰਸ਼ਾਦਾ ਬਣਾਉਣ ਦੀ ਵਿਉਂਤ ਬਣਾਈ, ਜਦੋਂ ਵੀ ਇਹਦੇ ਕੋਲ ਕੋਈ ਸਾਧੂ ਆਉਂਦਾ, 36 ਪ੍ਰਕਾਰ ਦਾ ਭੋਜਨ ਤਿਆਰ ਕਰਦਾ, ਵਿੱਚ ਕਈਆਂ ਨੇ ਲਿਖਿਆ ਜ਼ਹਿਰ ਪਾ ਦਿੰਦਾ, ਕਈਆਂ ਨੇ ਕਿਹਾ ਵੀ ਬੇਹੋਸ਼ੀ ਦੀ ਦਵਾਈ ਪਾ ਦਿੰਦਾ, ਬਾਹਰ ਵਿੱਚ ਵੱਢ ਸੁੱਟ ਕੇ ਸੁੱਟ ਦਿੰਦਾ। ਸੱਜਣ ਨੇ ਬੇਹੋਸ਼ੀ ਵਾਲੀ ਦਵਾਈ ਮਹਾਰਾਜ ਦੇ ਉਸ ਖਾਣੇ ਵਿੱਚ ਪਾਈ, ਭਾਵ ਉਹ ਜਿਹੜਾ ਪ੍ਰਸ਼ਾਦਾ ਮਹਾਰਾਜ ਨੂੰ ਭੇਟ ਕਰਨਾ ਸੀ ਉਹਦੇ ਵਿੱਚ ਜ਼ਹਿਰ ਪਾ ਦਿੱਤਾ। ਭਾਈ ਮਰਦਾਨਾ ਜੀ ਬੈਠੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੈਠੇ ਨੇ, ਥਾਲ ਪਰੋਸ ਕੇ ਜਦੋਂ ਸਾਹਮਣੇ ਰੱਖਿਆ ਨਾ ਮਹਾਰਾਜ ਦੇ, ਹੁਣ ਜਦੋਂ ਭੁੱਖ ਲੱਗੀ ਹੋਵੇ, 36 ਪ੍ਰਕਾਰ ਦਾ ਭੋਜਨ ਪਿਆ ਹੋਵੇ, ਭਾਈ ਬੁੱਧੀ ਕਿੱਥੇ ਕੰਮ ਕਰਦੀ ਹੈ? ਭਾਈ ਮਰਦਾਨਾ ਕਹਿਣ ਲੱਗਾ, ਮਹਾਰਾਜ ਭੁੱਖ ਲੱਗੀ ਛਕ ਲਾਂ।
ਮਹਾਰਾਜ ਕਹਿੰਦੇ, ਦੇਖ ਲੈ ਭਾਈ, ਜੇ ਦੁਨੀਆ ਵਿੱਚੋਂ ਜਾਣਾ ਤਾਂ ਛਕ ਲਾ। ਭਾਈ ਮਰਦਾਨਾ ਕਹਿਣ ਲੱਗਾ, ਮਹਾਰਾਜ ਸਮਝ ਨਹੀਂ ਆਈ। ਮਹਾਰਾਜ ਕਹਿੰਦੇ, ਜਿਹੜਾ ਇਹ ਸੱਜਣ ਹੈ ਨਾ ਸੱਜਣ, ਇਹ ਸੱਜਣ ਨਹੀਂ ਹੈ, ਇਹ ਗੱਲਾਂ ਵਾਲਾ ਸੱਜਣ ਹੀ ਹੈ ਗੱਲਾਂ। ਇੱਕ ਹੁੰਦਾ ਅੰਦਰ ਤੋਂ ਬਣਨਾ ਸੱਜਣ, ਇੱਕ ਹੁੰਦਾ ਬਾਹਰੀ ਸੱਜਣ। ਜਿਵੇਂ ਸਿੱਖ, ਇੱਕ ਬਾਹਰੀ ਸਿੱਖ, ਇੱਕ ਅੰਦਰਲਾ ਸਿੱਖ। ਬਾਬਾ ਸ਼ਬਦ ਅੰਦਰੋਂ ਬਾਬਾ ਬਣਨਾ, ਇੱਕ ਬਾਹਰੋਂ ਬਾਬਾ ਬਣਨਾ। ਇਸੇ ਤਰ੍ਹਾਂ ਤੁਸੀਂ ਦੇਖਿਆ ਹੋਵੇਗਾ ਸਮਾਜ ਵਿੱਚ ਇੱਕ ਭੇਖੀ ਸੰਤ ਹੁੰਦੇ ਆ, ਇੱਕ ਦਾ ਲਿਬਾਸ ਪਾਇਆ ਹੁੰਦਾ, ਇੱਕ ਅਸਲੀਅਤ ਵਿੱਚ ਸੰਤ ਹੁੰਦੇ ਆ। ਜਿਹੜੇ ਅਸਲੀਅਤ ਵਿੱਚ ਸੰਤ ਹੋਣਗੇ ਉਹ ਭੇਖ ਨੂੰ ਤਵੱਜੋ ਨਹੀਂ ਦਿੰਦੇ ਭਾਈ, ਉਹ ਸੁਹੱਪਣ ਵੱਲ ਬਹੁਤਾ ਨਹੀਂ ਝਾਕਦੇ ਹਨ, ਉਹਨਾਂ ਦਾ ਲਿਬਾਸ ਸਾਦਾ ਹੋਏਗਾ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਤਿਹਾਸ ਪੜ੍ਹ ਕੇ ਦੇਖੋ, ਕਦੇ ਵੀ ਮਹਾਰਾਜ ਨੇ ਬਹੁਤੇ ਜਿਹੜੇ ਚਮਕਦੇ ਲਿਬਾਸ ਨਹੀਂ ਮਹਾਰਾਜ ਨੇ ਪਹਿਨੇ, ਬਹੁਤ ਸਾਦਾ ਲਿਬਾਸ, ਕਫਨ ਮਹਾਰਾਜ ਪਾ ਕੇ ਰੱਖਦੇ 24 ਘੰਟੇ। ਐਂ ਦਸਤਾਰਾ ਮਹਾਰਾਜ ਨੇ ਸਜਾਇਆ ਹੋਣਾ, ਗਲ ਦੇ ਵਿੱਚ ਮਹਾਰਾਜ ਨੇ ਮਾਲਾ ਇੱਕ ਪਾਈ ਹੋਣੀ, ਹੱਥ ਵਿੱਚ ਇੱਕ ਪੋਥੀ ਮਹਾਰਾਜ ਦੇ, ਇੱਕ ਸੋਟੀ ਹੋਣੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੱਥਾਂ ਵਿੱਚ। ਤਾਂ ਮਹਾਰਾਜ ਸੱਚੇ ਪਾਤਸ਼ਾਹ ਭਾਈ ਮਰਦਾਨੇ ਨੂੰ ਕਹਿਣ ਲੱਗੇ, ਜੇ ਦੁਨੀਆ ਵਿੱਚੋਂ ਜਾਣਾ ਤਾਂ ਭੋਜਨ ਛਕ ਲਾ। ਹੁਣ ਇੱਕ ਪਾਸੇ ਤਾਂ ਭੁੱਖ ਲੱਗੀ, ਇੱਕ ਪਾਸੇ ਗੁਰੂ ਨਾਨਕ ਸਾਹਿਬ ਮਹਾਰਾਜ ਇਹ ਗੱਲ ਕਹਿ ਰਹੇ ਹੋਣ। ਭਾਈ ਮਰਦਾਨੇ ਨੇ ਆਖਿਆ, ਮਹਾਰਾਜ ਦੇਖਣ ਨੂੰ ਤਾਂ ਭੋਜਨ ਬੜਾ ਸਵਾਦ ਲੱਗ ਰਿਹਾ। ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਇਹ ਸੱਜਣ ਬੜਾ ਚਲਾਕ ਹੈ, ਇਹ ਆਪਣੇ ਕੋਲੋਂ ਸਾਰਾ ਕੁਝ ਲੁੱਟਣਾ ਚਾਹੁੰਦਾ ਹੈ, ਇਹ ਚਾਹੁੰਦਾ ਵੀ ਇਹ ਮਰ ਜਾਣ, ਇਹਨਾਂ ਕੋਲੇ ਧਨ ਹੋਏਗਾ ਤੇ ਮੈਂ ਲੁੱਟ ਲਵਾਂ। ਭਾਈ ਮਰਦਾਨਾ ਕਹਿਣ ਲੱਗਾ, ਮਹਾਰਾਜ ਆਪਣੇ ਕੋਲ ਤਾਂ ਧਨ ਹੀ ਹੈ ਨਹੀਂ। ਮਹਾਰਾਜ ਕਹਿੰਦੇ, ਆਪਾਂ ਨੂੰ ਤਾਂ ਪਤਾ ਵੀ ਉਹਨਾਂ ਨੂੰ ਨਹੀਂ ਨਾ ਪਤਾ, ਸੱਜਣ ਨੂੰ ਨਹੀਂ ਨਾ ਪਤਾ ਹੈ। ਭਾਈ ਮਰਦਾਨੇ ਨੂੰ ਭੁੱਖ ਲੱਗਦੀ ਰਹੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਮਰਦਾਨੇ ਨੂੰ ਰੋਕ ਲਿਆ, ਭਾਈ ਪ੍ਰਸ਼ਾਦਾ ਨਹੀਂ ਛਕਣਾ। ਉਹ ਪ੍ਰਸ਼ਾਦਾ ਮਹਾਰਾਜ ਨੇ ਪਾਸੇ ਰੱਖ ਦਿੱਤਾ। ਸੱਜਣ ਨੂੰ ਇਦਾਂ ਹੋ ਗਿਆ ਵੀ ਪ੍ਰਸ਼ਾਦਾ ਛਕ ਲਿਆ ਮਹਾਰਾਜ ਨੇ। ਕਹਿਣ ਲੱਗੇ, ਸੱਜਣ ਰਾਤ ਨੂੰ ਸੁੱਤਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅੰਮ੍ਰਿਤ ਵੇਲੇ ਸੱਚੇ ਪਾਤਸ਼ਾਹ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ। ਜਦੋਂ ਕੀਰਤਨ ਦੀਆਂ ਧੁਨਾਂ ਵਿੱਚ ਸੱਜਣ ਦੇ ਕੰਨਾਂ ਵਿੱਚ ਪਈਆਂ ਨਾ, ਮਨ ਮੋਹਿਆ ਗਿਆ, ਮਨ ਦਰਵਿਆ ਗਿਆ। ਜਦੋਂ ਕਿਸੇ ਦੇ ਭਾਗ ਜਾਗ ਪੈਣ ਭਾਈ, ਵੱਡੇ ਤੋਂ ਵੱਡਾ ਪਾਪ, ਵੱਡੇ ਤੋਂ ਵੱਡਾ ਗੁਨਾਹ ਉਹਦਾ ਬਖਸ਼ ਲੈਂਦਾ ਮਾਲਕ। ਜਦੋਂ ਕਿਸੇ ਦੇ ਭਾਗ ਜਾਗ ਪੈਣ, ਜਦੋਂ ਕਿਸੇ ਦੇ ਕਰਮ ਜਾਗ ਪੈਣ, ਇੱਦਾਂ ਮੰਨੋ ਸੱਜਣ ਦੇ ਭਾਗ ਜਾਗ ਪਏ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦੀਦਾਰੇ ਕਰ ਲਏ, ਸੱਚ ਦੇ ਦੀਦਾਰੇ ਕਰ ਲਏ, ਅੰਦਰਲਾ ਗੁਨਾਹ, ਅੰਦਰ ਦਾ ਮਨੂਆ ਸਾਫ਼ ਹੋ ਗਿਆ। ਇੱਦਾਂ ਮੰਨੋ। ਜਦੋਂ ਬਾਣੀ ਸੁਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਮਹਾਰਾਜ ਦੇ ਚਰਨਾਂ ਵਿੱਚ ਆ ਗਿਆ। ਹੁਣ ਪਹਿਲਾਂ ਤਾਂ ਇਹ ਸੀ ਵੀ ਰਾਤ ਨੂੰ ਇਹਨਾਂ ਨੇ ਖਾਣਾ ਜਾਂ ਤਾਂ ਖਾਧਾ ਨਹੀਂ, ਜਾਂ ਇਹ ਕੋਈ ਐਸੇ ਸਿੱਧ ਪੁਰਸ਼ ਨੇ, ਇਹਨਾਂ ਨੇ ਖਾਣਾ ਖਾ ਲਿਆ ਪਰ ਇਹਨਾਂ ਨੂੰ ਜ਼ਹਿਰ ਦਾ ਅਸਰ ਕੋਈ ਨਹੀਂ ਚੜਿਆ।
ਮਹਾਰਾਜ ਕੋਲੇ ਬੈਠ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਤੇਰਾ ਨਾਂ ਕੀ ਹੈ? ਮਹਾਰਾਜ ਕਹਿਣਾ, ਸੱਜਣ ਕਹਿਣ ਲੱਗਾ, ਮਹਾਰਾਜ ਸੱਜਣ ਕਹਿੰਦੇ ਲੋਕ ਮੈਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਊਜਲ ਕੇਹਾ ਚਿਲਕਣਾ, ਘੋਟਮ ਕਾਲੜੀ ਮੱਸ, ਧੋਤਿਆਂ ਜੂਠ ਨਾ ਉਤਰੈ, ਜੇ ਸੌ ਧੋਵਾ ਤਿਸ। ਮਹਾਰਾਜ ਕਹਿੰਦੇ ਸੱਜਣ ਤੇਰਾ ਨਾਮ ਹੈ, ਪਰ ਸੱਜਣਾ ਵਾਲਾ ਕਰਮ ਤਾਂ ਮਹਾਰਾਜ ਕਹਿੰਦੇ ਕੋਈ ਨਹੀਂ ਹੈ ਤੇਰਾ। ਸੱਜਣ ਤੇਰਾ ਨਾਮ ਹੈ, ਕਰਮ ਤੇਰਾ ਸੱਜਣਾ ਵਾਲਾ ਨਹੀਂ। ਜਿਵੇਂ ਮਹਾਰਾਜ ਕਹਿੰਦੇ ਕਹੀ ਦਾ ਭਾਂਡਾ ਹੁੰਦਾ, ਦੇਖਣ ਨੂੰ ਤਾਂ ਉੱਜਲ ਹੁੰਦਾ ਹੈ, ਮਾਈਆਂ ਬੈਠੀਆਂ ਪੁਰਾਣੀਆਂ, ਇੱਕ ਕਹੀ ਦਾ ਭਾਂਡਾ ਹੁੰਦਾ ਚਿੱਟੇ ਰੰਗ ਦਾ ਭਾਈ, ਉਹ ਦੇਖਣ ਨੂੰ ਬਹੁਤ ਚਿੱਟਾ ਲੱਗਦਾ, ਪਰ ਜਦੋਂ ਉਹਨੂੰ ਘਸਾਈਦਾ, ਜਦੋਂ ਪਾਣੀ ਵਾੜ ਕੇ ਉਹਦੀ ਸਫਾਈ ਕਰੀਦੀ ਹੈ, ਉਹਦੇ ਵਿੱਚੋਂ ਸ਼ਾਹੀ ਵਰਗਾ ਰੰਗ ਨਿਕਲਦਾ। ਉਹਨੂੰ ਕਹੀ ਦਾ ਭਾਂਡਾ ਬੋਲਦੇ। ਮਹਾਰਾਜ ਨੇ ਕਿਹਾ ਵੀ ਸੱਜਣਾ ਤੂੰ ਕਹੀ ਦੇ ਭਾਂਡੇ ਵਰਗਾ ਹੈ, ਤੈਨੂੰ ਜਿੰਨਾ ਸਾਫ਼ ਕਰਾਂਗੇ, ਜਿੰਨੀ ਮਲੀਨਤਾ ਤੇਰੇ ਵਿੱਚ ਹੈ, ਤੇ ਮਹਾਰਾਜ ਨੇ ਕਿਹਾ ਸੱਜਣ ਵੀ ਕਿਸੇ ਵਿੱਚ ਇੰਨੀ ਮਲੀਨਤਾ ਨਹੀਂ ਦੇਖੀ, ਤੂੰ ਬਹੁਤ ਵੱਡਾ ਪਾਪੀ ਹੈ। ਸੱਜਣ ਉਜਲ ਕੇਹਾ ਚਿਲਕਣਾ, ਘੋਟਮ ਕਾਲੜੀ ਮੱਸ, ਜੇ ਉਹਨੂੰ 100 ਵਾਰੀ ਧੋ ਲਈਏ ਤਾਂ ਵੀ ਉਜਲ ਨਹੀਂ ਹੋਣਾ। ਸੱਜਣ ਨੇ ਹੱਥ ਜੋੜੇ, ਸੱਜਣਾ ਮਹਾਰਾਜ ਕਹਿੰਦੇ ਜਿੰਨਾ ਤੂੰ ਪਾਪ ਕੀਤਾ ਨਾ, ਇਹ ਸਾਰੇ ਕਰਮ ਤੇਰੇ ਨਾਲ ਜਾਣਗੇ, ਇਹਦਾ ਲੇਖਾ ਦੇਣਾ ਪਏਗਾ। ਸੱਜਣਾ ਸੱਜਣਾ ਵਾਲੇ ਕਰਮ ਕਰ। ਸੱਜਣ ਨੇ ਹੱਥ ਜੋੜੇ, ਭਾਗ ਜਾਗ ਪਏ। ਮਹਾਰਾਜ ਨੂੰ ਕਿਹਾ ਮਹਾਰਾਜ ਬਖਸ਼ ਲਓ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਪਾਪੀ ਤੋਂ ਪਾਪੀ ਬੰਦਾ ਵੀ ਗੁਰੂ ਅੱਗੇ ਆ ਕੇ ਬੇਨਤੀ ਕਰਦਾ ਹੈ, ਗੁਨਾਹਗਾਰ ਤੋਂ ਗੁਨਾਹਗਾਰ ਬੰਦਾ ਵੀ ਸਤਿਗੁਰ ਅੱਗੇ ਤਰਲਾ ਲਾ ਲਵੇ, ਸਤਿਗੁਰੂ ਬਖਸ਼ ਲੈਂਦੇ ਨੇ, ਸਤਿਗੁਰੂ ਜੀ ਦਇਆ ਕਰ ਦਿੰਦੇ ਨੇ, ਕਿਉਂਕਿ ਸਤਿਗੁਰੂ ਦਇਆਵਾਨ ਨੇ, ਸਤਿਗੁਰੂ ਕਿਰਪਾ ਕਰ ਦਿੰਦੇ ਆ। ਜਦੋਂ ਕੋਈ ਨਿਮਰਤਾ ਸਹਿਤ ਆਪਣਾ ਗੁਨਾਹ ਆ ਕੇ ਗੁਰੂ ਕੋਲ ਹੀ ਦੱਸਦਾ ਨਾ, ਬਾਈ ਮਹਾਰਾਜ ਮੈਂ ਪਾਪੀ, ਤੂੰ ਬਖਸ਼ਣਹਾਰ, ਲੇਖੈ ਕਤੇ ਨਾ ਛੂਟੀਐ ਹੈ, ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਇਹ ਵਾਹਿਗੁਰੂ ਅਸੀਂ ਪਾਪੀ ਹਾਂ, ਤੂੰ ਬਖਸ਼ਿੰਦ ਹੈ, ਅਸੀਂ ਖਿਨ ਖਿਨ ਭੁੱਲਣਹਾਰ ਜੀਵ ਹੈ, ਤੇ ਤੂੰ ਕਿਰਪਾ ਕਰਕੇ ਸਾਨੂੰ ਬਖਸ਼ ਲੈ। ਸੱਜਣ ਨੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ। ਮਹਾਰਾਜ ਕਹਿੰਦੇ ਸੱਜਣ ਕੱਲਾ ਬਾਹਰ ਹੀ ਸੱਜਣ ਨਾ ਬਣ, ਅੰਦਰੋਂ ਵੀ ਸੱਜਣ ਬਣ। ਜਿਹੜਾ ਸੱਜਣ ਭਾਈ ਗੁਨਾਹ ਕਰਦਾ ਸੀ, ਜਿਹੜਾ ਸੱਜਣ ਧਰਮਸ਼ਾਲਾ ਤੇ ਨਾਮ ਤੇ ਜਿਹਨੇ ਠੱਗੀ ਵਾਲਾ ਇੱਕ ਆਪਦਾ ਟਿਕਾਣਾ ਬਣਾਇਆ ਹੋਇਆ ਸੀ, ਗੁਰੂ ਤੇ ਲੰਗਰਾਂ ਤੇ ਨਾਂ ਤੇ, ਗੁਰੂ ਤੇ ਪ੍ਰਬੰਧ ਤੇ ਨਾਂ ਤੇ ਜਿਹੜਾ ਲੋਕਾਂ ਦਾ ਘਾਤ ਕਰਕੇ ਲੋਕਾਂ ਦਾ ਧਨ ਖੋਹੰਦਾ ਸੀ। ਅਦਬੀ ਬੜੇ ਨੇ ਭਾਈ, ਅਦਬੀ ਇਦਾਂ ਦਾ ਬਹੁਤ ਕੁਝ ਹੁੰਦਾ ਹੈ। ਵੱਡੇ ਵੱਡੇ ਹੋਣਗੇ, ਪਰ ਮਹਾਰਾਜ ਕਹਿੰਦੇ ਵੱਡੇ ਤੋਂ ਵੱਡਾ ਗੁਨਾਹ ਵੀ ਕਰ ਰਹੇ ਹੈ। ਅਦਬੀ ਕੋਈ ਘਾਟ ਨਹੀਂ ਹੈ, ਪੂਰਨ ਸਾਧੂਆਂ ਦੀ ਵੀ ਕੋਈ ਘਾਟ ਨਹੀਂ, ਤੇ ਮਹਾਰਾਜ ਕਹਿੰਦੇ ਐਸੇ ਪਖੰਡੀਆਂ ਦੀ ਵੀ ਕੋਈ ਘਾਟ ਨਹੀਂ। ਸੱਜਣ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਦੁਆਰਾ ਜਦੋਂ ਸਮਝਾਇਆ ਨਾ, ਭਾਗ ਜਾਗ ਪਏ ਸੱਜਣ ਦੇ। ਸੱਜਣ ਨੇ ਹੱਥ ਜੋੜੇ, ਮਹਾਰਾਜ ਅੱਗੇ ਤਰਲਾ ਲਿਆ। ਮਹਾਰਾਜ ਕਹਿੰਦੇ ਸੱਜਣਾ, ਜਿੰਨਾ ਲੋਕਾਂ ਤੋਂ ਧਨ ਚੁਰਾਇਆ ਨਾ, ਉਹ ਸਾਰਾ ਲੋਕਾਂ ਵਿੱਚ ਦਾਨ ਕਰ ਦੇ। ਇਹ ਪਰਾਇਆ ਧਨ ਹੈ, ਇਹ ਲੋਕਾਂ ਦੀ ਕੀਰਤੀ ਦਾ ਧਨ ਹੈ, ਇਹ ਪਚਣਾ ਕੋਈ ਨਹੀਂ। ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਮਹਾਰਾਜ ਕਹਿੰਦੇ ਧਰਮ ਰਾਜੇ ਦੀ ਕਚਹਿਰੀ ਵਿੱਚ ਲੇਖਾ ਮੰਗਿਆ ਜਾਣਾ, ਉੱਥੇ ਮੁਖ ਕਿਹੜਾ ਲੈ ਕੇ ਜਾਏਗਾ, ਉੱਥੇ ਕੀ ਕਵੇਂਗਾ?
ਜਾਹੇਗਾ।
ਜਦੋਂ ਲੇਖਾ ਜੋਖਾ ਹੋਏਗਾ, ਮਹਾਰਾਜ ਕਹਿੰਦੇ ਮੁੱਕਰ ਵੀ ਨਹੀਂ ਸਕਦਾ ਉੱਥੇ, ਉੱਥੇ ਮੁੱਕਰਿਆ ਥੋੜ੍ਹਾ ਜਾਣਾ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਵੀ ਸੱਜਣ ਸੱਜਣਾ ਵਾਲੇ ਕਰਮ ਕਰ। ਕਹਿੰਦੇ ਨੇ ਸੱਜਣ ਜਿਹੜਾ ਸੱਜਣ ਸੀ ਕੱਲਾ, ਜਿਹੜਾ ਲੋਕਾਂ ਨੂੰ ਠੱਗਦਾ ਸੀ, ਜਿਹੜਾ ਕੱਲਾ ਬਾਹਰਲੀ ਸੱਜਣ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਈ, ਉਹ ਸੱਜਣ ਨੂੰ ਮਹਾਰਾਜ ਨੇ ਅੰਦਰੂਨੀ ਤੌਰ ਤੇ ਸੱਜਣ ਬਣਾ ਕੇ ਰੱਖ ਦਿੱਤਾ। ਉਹ ਸੱਜਣ ਉਹਨੇ ਬਾਅਦ ਵਿੱਚ ਸਾਰਾ ਧਰਮ ਦੇ ਨਾਂ ਤੇ ਕਰਮ ਕੀਤੇ, ਜਿੰਨਾ ਧਨ ਸੀ ਉਹਦੇ ਕੋਲੇ ਸਾਰਾ ਲੁਕਾਈ ਨੂੰ ਭੇਟ ਕਰਤਾ। ਪਰਮੇਸ਼ਰ ਦੀ ਕੀਰਤੀ ਕਰਦਾ ਰਿਹਾ। ਧਰਮਸ਼ਾਲਾ ਛੋਟੀ ਜਿਹੀ ਬਣਾਈ, ਉਹਦੇ ਵਿੱਚ ਫਿਰ ਆਏ ਗਿਆਂ ਦੀ ਸੱਚੇ ਤੌਰ ਤੇ ਦਿਲੋਂ ਫਿਰ ਸੱਜਣ ਨੇ ਸੇਵਾ ਕੀਤੀ। ਫਿਰ ਗੁਰੂ ਨਾਨਕ ਸਾਹਿਬ ਦੀ ਐਸੀ ਕਿਰਪਾ ਹੋਈ, ਸੱਜਣ ਦਾ ਉਧਾਰ ਹੋ ਗਿਆ ਭਾਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਹੜਾ ਭਾਈ ਸੱਜਣ ਵਾਂਗੂ ਪਾਪੀ ਹੈ ਬੰਦਾ, ਗੁਨਾਹਗਾਰ ਬੰਦਾ ਕਿਉਂ ਨਾ ਹੋਵੇ, ਉਹ ਸਤਿਗੁਰ ਅੱਗੇ ਤਰਲਾ ਲਵੇ, ਗੁਰੂ ਅੱਗੇ ਬੇਨਤੀ ਕਰੇ ਕਿ ਸੱਚੇ ਪਾਤਸ਼ਾਹ ਜੀ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ। ਕੀ ਕਹਿਣਾ ਮਹਾਰਾਜ ਨੂੰ? ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਮਾਧੋ, ਹਮ ਐਸੇ ਤੂੰ ਹਮ ਪਾਪੀ ਤੁਮ ਪਾਪ ਖੰਡਨ।
ਜਾਤਾ। ਐਸਾ, ਤੁਮ ਪਾਪ
ਅਸੀਂ ਪਾਪੀਆਂ, ਤੂੰ ਪਾਪਾਂ ਨੂੰ ਨਾਸ਼ ਕਰਨ ਵਾਲਾ। ਨੀਕੋ ਠਾਕੁਰ ਦੇਸਾ। ਇਸ ਤਰ੍ਹਾਂ ਗੁਰੂ ਅੱਗੇ ਤਰਲਾ ਲੈਣਾ। ਆਓ ਇੱਕ ਸ਼ਬਦ ਦੀ ਹਾਜ਼ਰੀ। ਸਿਮਰਨ ਪ੍ਰਭ ਆਪਣਾ ਮਨ ਤਾਂ
ਰੂਕਾ।
ਕੋਟ ਬਿਗਨ ਲਾਥੇ ਪ੍ਰਭ ਸਰਨਾ, ਕੋਟ ਬਿਗਨ ਲਾਥੇ ਪ੍ਰਭ
ਸਰਨਾ,
ਪ੍ਰਗਟੇ
ਭਏ ਸੰਜੋਗਾ। ਹਰਿ ਕ੍ਰਿਸ਼ਨਾ ਹਰਿ ਕ੍ਰਿਸ਼ਨਾ।
ਸਿਮਰ ਪ੍ਰਭ ਆਪਣਾ
ਮਨ ਤਨ ਪੈ ਅਰੋਗਾ।
ਕੋਟ ਬਿਗਨ ਲਾਥੇ
ਪ੍ਰਭ ਸਰਨਾ, ਕੋਟ ਬਿਗਨ ਲਾਥੇ ਪ੍ਰਭ ਸਰਨਾ,
ਪ੍ਰਗਟੇ ਭਏ
ਸੰਜੋਗਾ। ਪ੍ਰਗਟ ਕ੍ਰਿਸ਼ਨਾ ਹਰਿ ਕ੍ਰਿਸ਼ਨਾ।
ਨਾਨਕ ਸਿਮਰਤ ਵੇਕ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ,
ਰਾਗ ਰਤਨ ਪਰਵਾਰ,
ਸ਼ਬਦ ਗਾਵਣ ਆਈਆਂ।
ਰੂਪਾਂ ਦਾ ਰੋਗੀ,
ਮਨ ਜਿਨੀ ਵਸਾਇਆ,
ਕਹੈ ਨਾਨਕ ਆਨੰਦ ਹੋਆ।
ਸਤਿਗੁਰੂ ਮੈਂ ਪਾਇਆ।
ਰੇ ਮਨ ਮੇਰੇ,
ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ,
ਦੁਖ ਸਭ ਵਿਸਾਰਨਾ,
ਅੰਗੀਕਾਰ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ,
ਸੋ ਕਿਉ ਮਨਹੁ ਵਿਸਾਰੇ, ਕਹਿ ਨਾਨਕ ਮਨ ਸਦਾ ਰਹੋ ਹਰ ਨਾਲੇ।
ਕਹੈ ਨਾਨਕ ਮਨ ਮੇਰੇ। ਸਾਚੇ ਸਾਹਿਬਾ
ਕਿਆ ਨਾਹੀ ਘਰ ਤੇਰੈ,
ਕਰਤਾ ਤੇਰੇ ਸਭ ਕੁਛ ਹੈ,
ਜਿਸ ਦੇਹਿ ਸੋ ਪਾਵੈ,
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ।
ਵਾਜੇ ਸ਼ਬਦ ਘਨੇਰੇ,
ਕਹੈ ਨਾਨਕ ਸੱਚੇ ਸਾਹਿਬਾ,
ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ,
ਹਰ ਸਾਧ ਸੰਗ
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਬਿਟਹੁ, ਜਿਸ ਦੀਆਂ ਇਹ ਵਡਿਆਈਆਂ।
ਜਿਸ ਦੀਆਂ ਇਹ ਵਡਿਆਈਆਂ, ਕਹਿ ਨਾਨਕ ਸੁਣੋ ਸੰਤ, ਸ਼ਬਦ ਧਰੋ ਪਿਆਰੋ ਸਾਚਾ।
ਕਹੈ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ,
ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰਤਾਰ।
ਕਲਾ ਜਿਤ ਕਰਤਾਰੀਆ।
ਵਕਤ ਗੁਰ ਪ੍ਰਸਾਦਿ
ਕਾਲ ਕੰਟਕ ਮਾਰਿਆ,
ਤੁਰ ਕਰਮ ਪਾਇਆ ਤੁਧ ਬਿਨ ਕੋ।
ਨਾਮ ਹਰਿ ਕੈ ਲਾਇ। Waheguru waheguru waheguru. ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਲੱਖ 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 ਵਧਾਈ ਹੋਵੇ, ਸੱਚੇ ਪਾਤਸ਼ਾਹ ਦੀ ਕਿਰਪਾ ਕਰਨ।